ਹਾਏ, ਮੈਂ ਕਿੱਦਾਂ ਜੀਣਾ ਏ? ਮੇਰਾ ਜੀਣਾ ਹਰਾਮ ਹੋ ਗਿਆ। ਹਾਏ, ਕਿੱਦਾਂ ਜੀਵਾਂਗੀ? ਹਾਏ।
21 ਸਾਲ ਦਾ ਬੱਚਾ, ਉਸ ਮਾਂ ਨੇ ਪਾਲਿਆ ਫੈਕਟਰੀਆਂ 'ਚ ਕੰਮ ਕਰ ਕਰਕੇ, ਬੇਟਾ ਉਹਦਾ ਪਹਿਲਾਂ ਹੀ ਸਿਰ ਤੇ ਨਹੀਂ ਹੈਗਾ। ਇਹ ਕਿੱਦਾਂ ਗੰਦੀਆਂ ਸਰਕਾਰਾਂ ਨੇ ਇੰਨਾ ਨਸ਼ਾ ਦੂਰ ਕੀਤਾ ਹੋਇਆ ਹੈ ਕਿ ਜਿਹੜੇ ਜਵਾਨ ਜਵਾਨ ਬੱਚੇ ਲੋਕਾਂ ਦੇ ਜਾਈ ਜਾ ਰਹੇ ਆ। ਉਹ ਮਾਵਾਂ ਦਾ ਕੋਈ ਜੀਣਾ ਆ? ਉਹ ਮਾਂ ਤਾਂ ਜੀਂਦੀ ਨਹੀਂ ਹੈਗੀ, ਮਰੀ ਨਹੀਂ ਹੈਗੀ। ਬੰਦਾ ਜਿਹਦਾ ਸਿਰ ਤੇ ਨਹੀਂ ਹੈਗਾ, ਰੋਜ਼ ਦਿਹਾੜੀਆਂ ਕਰ ਕਰਕੇ ਬੱਚਿਆਂ ਨੂੰ ਰੋਟੀ ਖਿਲਾਉਣੀ ਆ। ਇਹ ਬੱਚਿਆਂ ਦਾ ਕੀ ਸੁੱਖ ਆ ਫਿਰ ਮਾਵਾਂ ਨੂੰ? ਪਾਲ ਕੇ ਏਡੇ ਏਡੇ ਬੱਚੇ ਕੀਤੇ ਆ, ਨਸ਼ੇ ਦੇ ਲਾਉਣ ਵਾਸਤੇ ਕੀਤੇ ਆ।
ਖੋਲਿਆ ਤੂੰ ਲਿਆ ਲਿਆ ਕੇ ਬੱਚੇ ਨਸ਼ੇ ਕਰੀ ਜਾਂਦੇ ਆ ਸ਼ਰੇਆਮ ਦੇ, ਇਹਨਾਂ ਨੇ ਕੀਤਾ ਦਾ।
ਜ਼ਿੰਦਗੀ ਖਰਾਬ ਕਰ ਦਿੱਤੀ ਬੱਚਿਆਂ ਦੀ। ਜਵਾਨ ਜਵਾਨ ਬੱਚੇ 15 15, 16 16 ਸਾਲਾਂ ਦੇ ਨਸ਼ੇ ਕਰਦੇ, ਟੀਕੇ ਲਾਉਂਦੇ, ਗੋਲੀਆਂ ਖਾਂਦੇ।
ਇਹਦੇ ਵਾਸਤੇ ਜ਼ਿੰਮੇਵਾਰ ਤੁਸੀਂ ਕਿਹਨੂੰ ਸਮਝਦੇ ਹੋ?
ਇਹ ਸਰਕਾਰਾਂ ਨੂੰ ਸਮਝਦੇ, ਹੋਰ ਕਿਹਨੂੰ ਸਮਝਣਾ?
ਬੰਦ ਕਰਨਾ ਚਾਹੀਦਾ ਨਸ਼ਾ ਬਸ।
ਕਿੱਦਾਂ ਐਂਟਰੀ ਹੋ ਜਾਂਦੀ ਸਰਕਾਰਾਂ ਤੋਂ ਬਿਨਾਂ ਪੰਜਾਬ ਵਿੱਚ ਐਂਟਰੀ?
ਛੋਟੇ ਛੋਟੇ
ਜਦੋਂ ਸਰਕਾਰ ਤੁਹਾਡੇ ਕੋਲ ਵੋਟਾਂ ਲੈਣ ਆਉਂਦੀ ਹੈ।
ਦੇਖੋ, ਗੱਲ ਹੈ ਕਿ 20 ਸਾਲ ਦਾ ਨੌਜਵਾਨ ਜਿਹੜਾ ਕਿ ਰੋਨੀ ਕਲੋਨੀ ਬਸਤੀ ਪੀਰਦਾਦ ਦੇ ਇਲਾਕੇ ਦੇ ਵਿੱਚ ਰਹਿੰਦਾ ਹੈ, ਪਾਰਸ ਭਗਤ ਜਿਹਦਾ ਨਾਮ ਹੈ, ਔਰ ਨਸ਼ੇ ਦੇ ਕਰਕੇ ਉਹਦੇ ਸਾਰੇ ਆਰਗਨ ਆ ਜਿਹੜੇ ਫੇਲ ਹੋਏ ਆ। ਸੋ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਅੱਜ ਅਸੀਂ ਸਾਰੇ ਜਿਹੜੇ ਲੋਕ ਇੱਥੇ ਬੈਠੇ ਆ, ਇਹ ਪੰਜਵੀਂ ਸੱਤਵੀਂ ਵਾਰਦਾਤ ਹੈ ਜਿਹੜੀ ਨੌਜਵਾਨ ਦੀ ਜਿਹੜੀ ਮੌਤ ਹੈ ਉਹ ਵੈਸਟ ਹਲਕੇ ਦੇ ਵਿੱਚ ਹੋਈ ਹੈ। ਵੈਸੇ ਤਾਂ ਨਸ਼ਾ ਸਾਰੇ ਪੰਜਾਬ ਦੇ ਵਿੱਚ ਹੈ ਜਿਹੜਾ ਹੱਦੋਂ ਵੱਧ ਵਿਕ ਰਿਹਾ, ਜਲੰਧਰ ਦੇ ਵਿੱਚ ਨਸ਼ਾ ਹੱਦੋਂ ਵੱਧ ਵਿਕ ਰਿਹਾ, ਪਰ ਵੈਸਟ ਹਲਕੇ ਦੇ ਵਿੱਚ ਕਿਉਂਕਿ ਇੱਥੇ ਬਾਈ ਇਲੈਕਸ਼ਨ ਹੋ ਕੇ ਹਟਿਆ, ਸਰਕਾਰ ਜਿਹੜੀ ਹੈ ਘਰ ਘਰ ਇੱਥੇ ਬੈਠੀ ਸੀ, ਹਰ ਘਰ 'ਚ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਧਰਮ ਪਤਨੀ ਔਰ ਉਹਨਾਂ ਦਾ ਸਾਰਾ ਪਰਿਵਾਰ ਹੈ ਜਿਹੜਾ ਲੋਕਾਂ ਦੇ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ ਕਿ ਵੈਸਟ ਹਲਕੇ ਦੇ ਵਿੱਚ ਨਸ਼ਾ ਜਿਹੜਾ ਉਹ ਬਿਲਕੁਲ ਖਤਮ ਕਰ ਦਿੱਤਾ ਜਾਏਗਾ, ਨਸ਼ੇ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਰਹੇਗਾ। ਇਸ ਕਰਕੇ ਲੋਕਾਂ ਨੇ 37,500 ਵੋਟ ਦੇ ਨਾਲ ਸਰਕਾਰ ਨੂੰ ਜਿਹੜਾ ਸਮਰਥਨ ਦਿੱਤਾ ਸੀ ਔਰ ਇੰਨੀ ਵੋਟ ਦੇ ਨਾਲ ਇੱਥੋਂ ਜਿੱਤ ਹੋਈ ਸੀ। ਸੋ ਅੱਜ ਚਾਹੇ ਉਹ ਭਾਰਗੋ ਕੈਂਪ ਦਾ ਏਰੀਆ, ਚਾਹੇ ਬਸਤੀ ਦਾਨਿਸ਼ਮੰਦਾ ਦਾ, ਬਸਤੀ ਬਾਵਾ ਖੇਲ ਬਸਤੀਆਂ ਦਾ, ਬਸਤੀ ਗੁਜਾਂ, ਇੱਥੇ ਪਿਛਲੇ ਦਿਨਾਂ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨਸ਼ੇ ਦੇ ਕਰਕੇ। ਔਰ ਜਿਹੜਾ ਪਾਰਸ ਭਗਤ ਨੌਜਵਾਨ ਜਿਹੜਾ ਕਰੀਬ 20 ਸਾਲ ਦਾ ਜਿਹੜਾ ਲੜਕਾ ਹੈ, ਅੱਜ ਉਹਦੇ ਉੱਤੇ ਉਹਦੇ ਪਰਿਵਾਰ ਦੀਆਂ ਆਸਾਂ ਸਨ, ਉਹਨੇ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਜਾਣਾ ਸੀ। ਤਾਂ ਸਰਕਾਰ ਦੀ ਅਣਗਹਿਲੀ, ਸਿਸਟਮ ਦਾ ਫੇਲਿਅਰ, ਜਿਹਦੇ ਕਰਕੇ ਜਿਹੜਾ ਨਸ਼ਾ ਅੱਜ ਧੜਾ ਧੜ ਜਿਹੜਾ ਵੈਸਟ ਹਲਕੇ ਦੇ ਵਿੱਚ ਵਿਕ ਰਿਹਾ, ਗਲੀ ਗਲੀ ਵਿਕ ਰਿਹਾ। ਸੋ ਅੱਜ ਰੋਸ ਸਰੂਪ, ਤਾਂ ਕਿ ਸਰਕਾਰ ਦੀਆਂ ਅੱਖਾਂ ਖੁੱਲਣ, ਪ੍ਰਸ਼ਾਸਨ ਦੀਆਂ, ਪੁਲਿਸ ਦੀਆਂ ਅੱਖਾਂ ਖੁੱਲਣ। ਇਸ ਕਰਕੇ ਅਸੀਂ ਸਾਰੇ ਜਿਹੜੇ ਆ ਇੱਥੇ ਧਰਨੇ ਦੇ ਉੱਤੇ ਇਸ ਕਰਕੇ ਬੈਠੇ ਆ ਕਿ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ। ਜਿਸ ਜਿਸ ਇਲਾਕੇ ਦੇ ਵਿੱਚ ਨਸ਼ਾ ਵਿਕ ਰਿਹਾ, ਜਿਨ੍ਹਾਂ ਪਰਿਵਾਰਾਂ ਦੇ ਨੌਜਵਾਨ ਨਸ਼ੇ ਦੇ ਵਿੱਚ ਲਿਪਤ ਹੈ, ਉਹਨਾਂ ਨੂੰ ਅੱਗੇ ਆ ਕੇ ਗੱਲ ਕਰਨੀ ਪਏਗੀ। ਅੱਜ ਵੱਡਾ ਸਵਾਲ ਹੈ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਉੱਤੇ ਖੜਾ ਹੁੰਦਾ। ਸੋ ਸਾਰੀ ਜਿੰਨੀ ਵੀ ਸੀਨੀਅਰ ਜਿਹੜੀ ਹੈ ਆਫੀਸਰ ਲੌਬੀ ਹੈ, ਹਮੇਸ਼ਾ ਮੈਂ ਇਹਨਾਂ ਦੇ ਦੇਖਦਾ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਕਹਿੰਦੇ ਆ ਕਿ ਇੰਨੇ ਨਸ਼ਾ ਦੇ ਸੁਦਾਗਰ ਫੜ ਲਏ, ਇੰਨੇ ਬੰਦੇ ਜੇਲ੍ਹਾਂ ਦੇ ਵਿੱਚ ਦੇ ਦਿੱਤੇ, ਪਰ ਅਗਰ ਇੰਨੇ ਬੰਦੇ ਫੜੇ ਆ ਤਾਂ ਫਿਰ ਨਸ਼ਾ ਕਿਉਂ ਨਹੀਂ ਘੱਟ ਹੋ ਰਿਹਾ? ਇਹ ਸਿਰਫ ਤਾਂ ਸਿਰਫ ਜਿਹੜਾ ਲੋਕਾਂ ਦਾ ਆਈ ਵਾਸ਼ ਕਰਨ ਲਈ ਇਹ ਪ੍ਰੈਸ ਕਾਨਫਰੰਸਾਂ ਹੈ ਜਿਹੜੀਆਂ ਕੀਤੀਆਂ ਜਾਂਦੀਆਂ, ਜਦ ਕਿ ਗਰਾਊਂਡ ਜ਼ੀਰੋ ਦੇ ਉੱਤੇ ਇਹ ਰਿਐਲਿਟੀ ਹੈ ਕਿ ਲਗਾਤਾਰ ਜਿਹੜਾ ਨਸ਼ਾ ਦਿਨ ਪ੍ਰਤੀ ਦਿਨ ਵੱਧ ਰਿਹਾ ਔਰ ਇਹੋ ਜਿਹੇ ਮਾੜੇ ਨਸ਼ੇ ਆ ਜਿਹੜੇ ਅੱਜ ਮਾਰਕੀਟ ਦੇ ਵਿੱਚ ਵਿਕ ਰਹੇ ਆ, ਜਿਹਨੂੰ ਕਰਨ ਦੇ ਨਾਲ ਸਾਲ ਦੇ ਵਿੱਚ ਹੀ ਜਿਹੜਾ ਉਹ ਨੌਜਵਾਨ ਹੈ ਉਹਦੀ ਮੌਤ ਹੋ ਰਹੀ ਹੈ। ਸੋ ਅੱਜ ਉਹਦੇ ਪ੍ਰੋਟੈਸਟ ਸਰੂਪ ਸਾਰੇ ਇਲਾਕੇ ਦੇ ਲੋਕ ਆ ਜਿਹੜੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਹੋਏ ਆ। ਔਰ ਸਾਰਿਆਂ ਨੂੰ ਮੈਂ ਅਪੀਲ ਵੀ ਕਰਨਾ ਚਾਹੁੰਦਾ ਕਿ ਇਹ ਜਿਹੜੇ ਲੋਕ ਬੈਠੇ ਆ, ਇਹ ਇਸ ਕਰਕੇ ਬੈਠੇ ਆ ਕਿ ਪੁਲਿਸ ਹੈ ਜਿਹੜੀ, ਪ੍ਰਸ਼ਾਸਨ ਹੈ, ਆਪਣੀ ਕੁੰਭਕਰਨੀ ਨੀਂਦ ਤੋਂ ਜਾਗੇ। ਔਰ ਮੈਂ ਪੁਲਿਸ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਸਰਕਾਰ ਦਾ ਹੁਕਮ ਬਜਾਣਾ ਜਿਹੜਾ ਇਹ ਬੰਦ ਕਰ ਦਿਓ, ਲੋਕਾਂ ਦੀ ਸਾਰ ਲਵੋ, ਲੋਕ ਕਿੱਥੇ ਖੜੇ ਆ। ਅੱਜ ਕ੍ਰਾਈਮ ਦਾ ਦੇਖੋ ਤੁਸੀਂ ਕਿੰਨਾ ਜਿਹੜਾ ਵਧਿਆ ਹੋਇਆ, ਗਲੀ ਗਲੀ ਜਿਹੜੀਆਂ ਖੋਹਾਂ ਲੁੱਟਾਂ ਹੋ ਰਹੀਆਂ, ਇਹ ਸਾਰੀ ਜਿਹੜੀ ਜੜ੍ਹ ਨਸ਼ੇ ਕਰਕੇ ਆ। ਸੋ ਇਸ ਕਰਕੇ ਅੱਜ ਸਾਰੇ ਸਾਥੀ ਇੱਥੇ ਇਕੱਠੇ ਹੋਏ।
ਜਿਸ ਤਰ੍ਹਾਂ ਤੁਸੀਂ ਪੁਲਿਸ ਦੀ ਗੱਲ ਕੀਤੀ ਹੈ, ਬਸਤੀ ਬਾਵਾ ਖੇਲ ਦੇ ਅਧੀਨ ਜਿਹੜੀ ਚੌਂਕੀ ਦਾ ਨਿਰਮਾਣ ਕੀਤਾ ਗਿਆ ਸੀ ਤਾਂ ਕਿ ਇਹਨਾਂ ਦੇ ਉੱਤੇ ਕੋਈ ਠੱਲ ਪਾਈ ਜਾ ਸਕੇ, ਲੇਕਿਨ ਸਵਾਲ ਉਹ ਉੱਥੇ ਦੇ ਉੱਥੇ ਹੀ ਉਹੀ ਸਟੈਂਡ ਹੈਗੇ।
ਦੇਖੋ, ਪੁਲਿਸ ਤਾਂ ਸਰਕਾਰ ਦਾ ਹੁਕਮ ਬਜਾਣ ਲੱਗੀ ਹੈ, ਉਹਨਾਂ ਨੂੰ ਤਾਂ ਜੋ ਸਰਕਾਰ ਵੱਲੋਂ ਇਸ਼ਾਰਾ ਆਂਦਾ ਉਹ ਕੰਮ ਕਰਨ ਤੇ ਪੁਲਿਸ ਲੱਗੀ ਹੈ। ਲੋਕਾਂ ਦੀ ਸਾਰ ਲੈਣਾ ਅੱਜ ਮੈਂ ਸਮਝਦਾ ਕਿ ਪੁਲਿਸ ਨੇ ਬੰਦ ਕਰ ਦਿੱਤਾ ਹੈ। ਇਸੇ ਕਰਕੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਉਹਨਾਂ ਨੂੰ ਜਿਹੜੀ ਉਹਨਾਂ ਦੇ ਵਿੱਚ ਵਾਧਾ ਹੋ ਰਿਹਾ।
ਤੇ ਜਦੋਂ ਤੱਕ ਸਾਨੂੰ ਕੋਈ ਆਪਣਾ ਪ੍ਰਸ਼ਾਸਨ ਆ ਕੇ ਆਸ਼ਵਾਸਨ ਨਹੀਂ ਕਰਦਾ। ਠੀਕ ਹੈ ਜੀ।
ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਜਿਹੜਾ ਅਣਮਿੱਥੇ ਸਮੇਂ ਦੇ ਲਈ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਪਰਿਵਾਰ ਬੈਠਾ ਹੋਇਆ।
ਕਰ ਲਈ ਇੱਕ ਬਾਈਟ ਕਰ ਲਈਏ।
ਕੁਨਾਲ ਜੀ, ਬਸਤੀ ਬਾਵਾ ਖੇਲ ਦੇ ਜਿਹੜਾ ਥਾਣਾ ਹੈ, ਇਹ ਜਿਹੜਾ ਵੈਸਟ ਹਲਕੇ ਦੇ ਵਿੱਚ ਪੈਂਦਾ ਹੈ, ਉਹਦੇ ਅਧੀਨ ਜਿਹੜੀ ਚੌਂਕੀ ਦਾ ਨਿਰਮਾਣ ਕੀਤਾ ਗਿਆ ਸੀ ਤਾਂ ਕਿ ਇੱਥੇ ਜਿਹੜੀਆਂ ਕੋਈ ਜਿਹੜੀਆਂ ਨਸ਼ੇ ਦੀ ਹੈ ਜਾਂ ਬਾਕੀ ਹੋਰ ਕੋਈ ਜਿਹੜੀਆਂ ਉਹਨਾਂ ਨੂੰ ਠੱਲ ਪਾਇਆ ਜਾ ਸਕੇ, ਲੇਕਿਨ ਫਿਰ ਵੀ ਆਂਦੇ ਕੋਈ ਨਾ ਕੋਈ ਦਿਨ ਐਸਾ ਨਹੀਂ ਜਿਹੜਾ ਕੋਈ ਨਾ ਕੋਈ ਐਸੀ ਘਟਨਾ ਦੇਖਣ ਨੂੰ ਨਹੀਂ ਮਿਲਦੀ। ਤੁਹਾਡਾ ਹੀ ਕਹਿਣਾ, ਅੱਜ ਜਿਹੜੀ ਬੱਚੇ ਦੀ ਮੌਤ ਵੀ ਹੋਈ ਹੈ, ਰੋਡ ਵੀ ਜਾਮ ਕੀਤਾ।
ਦੇਖੋ, ਪੁਲਿਸ ਚੌਂਕੀ ਤੇ ਇਸੇ ਕਰਕੇ ਬਣੀ ਸੀ ਕਿ ਇੱਥੇ ਜਿਹੜਾ ਕ੍ਰਾਈਮ ਹੈ ਉਹ ਕੰਟਰੋਲ ਹੋ ਸਕੇ। ਉਹ ਕੰਟਰੋਲ ਕੀ ਹੋਣਾ ਸੀ, ਉਸ ਤੋਂ ਬਾਅਦ ਮੈਂ ਸਮਝਦਾ ਕਿ ਇੱਥੇ ਕ੍ਰਾਈਮ ਜਿਹੜਾ ਉਹ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ।
ਅਸੀਂ ਨਿਰੰਤਰ ਸਾਰੇ ਪ੍ਰਸ਼ਾਸਨ ਨੂੰ ਸੁਚੇਤ ਕਰਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ ਔਰ ਅੱਜ ਨੌਬਤ ਇੱਥੋਂ ਤੱਕ ਆ ਗਈ ਕਿ 18-19 ਸਾਲ ਦਾ ਬੱਚਾ ਜਿਹੜਾ ਅੱਜ ਤੋਂ 6 ਮਹੀਨੇ ਪਹਿਲਾਂ ਜਿੰਮ ਜਾ ਰਿਹਾ, ਉਹਦੀ ਫੋਟੋ ਵੀ ਮੈਂ ਤੁਹਾਨੂੰ ਦਿਖਾਨਾ ਕਿ ਜਿਹੜਾ 6 ਮਹੀਨੇ ਬੱਚਾ ਪਹਿਲਾਂ ਜਿੰਮ ਜਾ ਰਿਹਾ ਔਰ 6 ਮਹੀਨੇ ਦੇ ਵਿੱਚ ਇੰਨੇ ਖਤਰਨਾਕ ਨਸ਼ੇ ਆ ਗਏ ਕਿ 6 ਮਹੀਨੇ ਉਹ ਕਿਸੇ ਦੀ ਇੱਦਾਂ ਦੇ ਚੁੰਗਲ 'ਚ ਫਸਿਆ ਕਿ 6 ਮਹੀਨੇ ਬਾਅਦ ਜਿਹੜੀ ਹੈ ਉਹਦੀ ਉਸ ਚੀਜ਼ ਨਾਲ ਡੈਥ ਹੋ ਗਈ ਹੈ।
ਲੇਕਿਨ ਜਦੋਂ ਦੇਖਿਆ ਜਾਵੇ, ਸਵਾਲ ਹਮੇਸ਼ਾ ਜਿਹੜੀ ਸਰਕਾਰ ਆ ਉਹਦੇ ਉੱਤੇ ਉੱਠਦੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਉਦੋਂ ਹੋਂਦ ਵਿੱਚ ਆਈ ਸੀ, ਉਸ ਤੋਂ ਸਾਰਿਆਂ ਨਾਲੋਂ ਵੱਡੀ ਸ਼ਰਤ ਜਿਹੜੀ ਇਹੋ ਸੀ ਕਿ ਨਸ਼ੇ ਨੂੰ ਆਂਦੇ ਹੀ
ਕਿ ਨਸ਼ਾ ਬੰਦ ਕੀਤਾ ਜਾਏਗਾ ਕਿ
ਲੇਕਿਨ ਸਾਰਿਆਂ ਨੂੰ ਪਹਿਲਾਂ ਅੱਜ ਵੀ ਹਾਲਾਤ ਉਹੀ ਦੇਖਣ ਨੂੰ ਮਿਲੇ।
ਦੇਖੋ, ਇਹ ਤੇ ਜਦੋਂ ਤੱਕ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਕੇ ਬਿਨਾਂ ਭੇਦਭਾਵ ਤੋਂ ਇਸ ਮੁੱਦੇ ਦੇ ਉੱਤੇ ਸਹੀ ਸੋਚ ਨਾਲ, ਸਹੀ ਮਨਸ਼ਾ ਨਾਲ ਨਹੀਂ ਆਣਗੀਆਂ, ਇਹ ਨਸ਼ਾ ਨਹੀਂ ਖਤਮ ਹੋਏਗਾ। ਉਹਦਾ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਕਿਸੇ ਵੀ ਇਹੋ ਜਿਹੇ ਗਲਤ ਅਨਸਰ ਮਗਰ ਥਾਣੇ 'ਚ ਜਾਂ ਕਿਸੇ ਪੁਲਿਸ ਵਾਲੇ ਤੇ ਪ੍ਰੈਸ਼ਰ ਨਾ ਕ੍ਰੀਏਟ ਕਰੋ ਛੱਡਣ ਦਾ ਜਾਂ ਕੁਛ ਹੈ। ਇਹੋ ਜਿਹੇ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ ਜਿਹੜੇ ਲੋਕਾਂ ਦੇ ਜਗਦੇ ਚਿਰਾਗ ਬੁਝਾ ਦਿੰਦੇ।
ਉਸ ਬੱਚੇ ਦੀ ਡੈਥ ਹੋ ਗਈ ਹੈ, ਲੇਕਿਨ ਉਸ ਤੋਂ ਬਾਅਦ ਜਿਹੜਾ ਹੁਣ ਇੱਥੇ ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਗਿਆ, ਰੋਡ ਜਾਮ ਕੀਤਾ ਗਿਆ, ਮੰਗ ਕੀ ਹੈਗੀ?
ਮੈਂ ਕਹਾਂਗਾ ਕਿ ਅਸੀਂ ਇੱਥੇ ਧਰਨੇ ਦੇਣ ਲਈ ਨਹੀਂ ਬੈਠੇ, ਅਸੀਂ ਤੇ
ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਔਰ ਇਸ ਏਰੀਏ ਨੂੰ ਸਪੈਸ਼ਲ ਫੋਕਸ ਕਰਕੇ ਅਸੀਂ ਹਰ ਤਰ੍ਹਾਂ ਦੀ ਨਾਕਾਬੰਦੀ ਕਰਕੇ ਔਰ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਜੇ ਕੋਈ ਮਾੜੇ ਅਨਸਰ ਇੱਥੇ ਘੁੰਮਦੇ ਆ ਜਾਂ ਕੋਈ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣਗੇ।
ਸਰ, ਅੱਜ ਪੁਲਿਸ ਅੱਜ ਸਾਹਮਣੇ ਪ੍ਰਸ਼ਾਸਨ
ਆ ਦੇਖੋ, ਮੁੰਡੇ ਉਹਦਾ ਅੱਗੇ ਫੋਨ ਆ, ਮੁੰਡੇ ਦਾ ਦੇਖੋ, ਉਹਦਾ ਫੋਨ ਮੈਂ ਕਿੱਦਾਂ ਕਰਾਂ?
ਕਹਿੰਦੇ ਸਾਡੇ ਕੋਲ ਕੰਪਲੇਂਟ ਨਹੀਂ ਹੈ, ਕੰਪਲੇਂਟ ਆਏਗੀ ਫਿਰ ਕੰਮ ਕਰਾਂਗੇ।
ਕੋਈ ਨਹੀਂ ਜੀ, ਅਸੀਂ ਇਹਨਾਂ ਨੂੰ ਖੁਦ ਮਿਲ ਲਿਆ, ਅਗਰ ਕੋਈ ਇਹਨਾਂ ਦੀ ਹੋਈ ਤੇ ਅਸੀਂ ਇਹਨਾਂ ਨਾਲ ਮਿਲ ਕੇ ਸਾਰਾ ਕੁਝ ਇਹ ਮਸਲਾ ਹੱਲ ਹੋਏਗਾ।
ਹੈ ਕਿ ਨੈਚੁਰਲ ਡੈਥ ਕੋਸ਼ਿਸ਼ ਕਰਨ ਦੀ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਨੈਚੁਰਲ ਡੈਥ ਪੁਲਿਸ ਨਹੀਂ ਕਰਦੀ, ਇਹ ਡਾਕਟਰ ਹੀ ਕਰਦੇ ਹੁੰਦੇ। ਤੁਹਾਨੂੰ ਇਸ ਗੱਲ ਦਾ ਤੁਹਾਨੂੰ ਮੈਂ ਕਲੀਅਰ ਕਰ ਦਵਾਂ ਕਿ ਜਦੋਂ ਬੰਦਾ ਦਾਖਲ ਹੋਇਆ ਉਸ ਟਾਈਮ ਦਾਖਲ ਹੋਣ ਤੋਂ ਬਾਅਦ ਇਹਨਾਂ ਨੂੰ ਦੱਸਣਾ ਚਾਹੀਦਾ ਸੀ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ। ਉਹ ਡੈਥ ਹੋਈ ਉਦੋਂ ਪੁਲਿਸ ਨੂੰ ਪਤਾ ਲੱਗਾ ਔਰ ਇਹਦੇ ਸੰਬੰਧ ਚ ਅਜੇ ਇਹਨਾਂ ਨੇ ਕਿਹੜੀ ਕੋਈ ਕਿਸੇ ਦੇ ਬਾਈ ਨੇਮ ਕੋਈ ਸ਼ਿਕਾਇਤ ਕੀਤੀ ਹੈ ਜੀ ਫਲਾਣੇ ਬੰਦੇ ਨੇ ਆਹ ਕੀਤਾ ਸਾਨੂੰ, ਠੀਕ ਆ। ਉਹਦੇ ਵਿੱਚ ਅਸੀਂ ਜਿਹੜਾ ਹੈਗਾ ਜੋ ਸਾਨੂੰ ਇੱਥੋਂ ਲੋਕਾਂ ਦੀਆਂ ਇਨਪੁਟਸ ਆਈਆਂ ਵੀ ਇੱਥੇ ਕੋਈ ਮਾੜੇ ਅਨਸਰ ਹੈ ਔਰ ਉਹਦੇ ਬਾਰੇ ਅਸੀਂ ਆਪਣਾ ਪੁਲਿਸ ਦੇ ਤਰੀਕੇ ਨਾਲ ਸਾਰੀ ਉਹ ਵੀ ਵੈਰੀਫਾਈ ਕੀਤੇ ਜਾਣਗੇ ਜੀ।
ਇੰਚਾਰਜ ਉੱਤੇ ਇਲਜ਼ਾਮ ਲਾਏ ਜਾ ਰਹੇ ਪੈਸੇ
ਇਲਜ਼ਾਮ ਜਿਹੜੇ ਕੋਈ ਲੱਗੇ ਆ ਉਹਨਾਂ ਦੇ ਬਾਰੇ ਪੂਰੀ ਗੰਭੀਰਤਾ ਨਾਲ ਧਿਆਨ ਨਾਲ ਉਹਨੂੰ ਸੁਣਿਆ ਜਾਊਗਾ ਔਰ ਕਾਰਵਾਈ ਵੀ ਕੀਤੀ ਜਾਊਗੀ।
ਤੇ ਉਹ ਸਰ ਹੁਣ ਮੰਗ ਕੀਤੀ ਗਈ ਹੈ ਚੌਂਕੀ ਇੰਚਾਰਜ ਨੂੰ ਚੇਂਜ ਕਰਨ ਦੀ ਕਿ
ਉਹਦੇ ਵਿੱਚ ਠੀਕ ਹੈ ਜੀ, ਜੇ ਉਹਦੇ ਵਿੱਚ ਜਿੱਦਾਂ ਦਾ ਵੀ ਉਹ ਕਸੂਰਵਾਰ ਪਾਇਆ ਔਰ ਉਹਦੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਖੁਦ ਇਹਨੂੰ ਮੋਨੀਟਰ ਕਰਾਂਗੇ।
ਜਿਹੜੇ ਤੁਹਾਨੂੰ ਲਾਈਵ ਹੋ ਕੇ ਤੁਹਾਨੂੰ ਸਾਹਮਣੇ ਦੱਸਿਆ ਕਿਸੇ ਨੇ 40,000 ਰੁਪਇਆ, ਕਿਸੇ ਨੇ ਕੁਛ ਕਿਹਾ, ਇੱਕ ਬੱਚੇ ਨੂੰ ਕਿਹਾ ਪੜ੍ਹਾਈ ਵਾਸਤੇ ਉਹਦੇ ਕੋਲ 5,000 ਲਿਆ, ਤੁਹਾਨੂੰ
ਦੇਖੋ, ਇਹ ਜਿਹੜੀ ਕੋਈ ਰਿਸ਼ਵਤ ਦੇ ਐਲੀਗੇਸ਼ਨ ਹੈ ਬੜੇ ਗੰਭੀਰ ਆ ਔਰ ਜੇ ਕੋਈ ਇਸ ਤਰ੍ਹਾਂ ਦੀ ਕਿਸੇ ਕੋਲ ਹੋਏਗੀ ਤੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਉਸ ਜਗ੍ਹਾ ਦੇ ਉੱਤੇ ਜਿੱਥੇ ਨਸ਼ਾ ਕੀਤਾ ਜਾਂਦਾ ਹੈ।
ਸਰ, ਸਰ, ਹਮੇਸ਼ਾ ਦੇਖਿਆ ਜਾਂਦਾ ਕਿ ਛੋਟੇ ਤਸਕਰਾਂ ਤੇ ਕਾਰਵਾਈ ਹੋ ਜਾਂਦੀ, ਜਿਹੜੇ ਉੱਪਰਲੇ ਹੁੰਦੇ ਆ ਉਹਨਾਂ ਉਹ ਕਦੀ ਮਤਲਬ ਕਾਬੂ ਨਹੀਂ ਆਉਂਦੇ।
ਨਹੀਂ, ਇਹ ਬਿਲਕੁਲ ਨਹੀਂ ਇਸ ਤਰ੍ਹਾਂ ਹੁੰਦਾ। ਉਹ ਕਈ ਵਾਰੀ ਕੋਈ ਹੁੰਦਾ ਵੀ ਜਿਹੜਾ ਹੁਣ ਛੋਟਾ ਫੜਿਆ ਗਿਆ ਉਹਨੂੰ ਕਿੱਦਾਂ ਛੱਡ ਦਈਏ, ਉੱਤੇ ਵੀ ਤਾਂ ਕਾਰਵਾਈ ਹੋਣੀ ਹੈ।
ਸਰ, ਜਿਸ ਜਗ੍ਹਾ ਦੇ ਉੱਤੇ ਨਸ਼ਾ ਕਰਦੇ ਨੇ ਉਹ ਚੰਦ ਜਾਂ ਕਦਮਾਂ ਦੂਰੀ ਤੇ ਦੱਸੀ ਜਾ ਰਹੀ ਉੱਥੇ
ਇਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਜੀ, ਉਹ ਕਰਕੇ ਤੁਹਾਨੂੰ ਸਾਰਿਆਂ ਨੂੰ ਮੀਡੀਆ ਨੂੰ ਦੱਸ।
ਸਾਹਿਬ, ਜਿਹੜਾ ਅੱਜ ਧਰਨਾ ਲੱਗਾ ਹੈ, ਇਹਦੇ ਬਾਰੇ ਮਾੜਾ
ਠੀਕ ਹੈ, ਮਿਹਰਬਾਨੀ।
ਇਸ ਵਕਤ।